ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਮੁਹਾਵਰੇ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਤੇਰਾਂ ਮੁਹਾਵਰੇ ਕਰਵਾਉਣ ਵਾਲੀ ਹਾਂ ਜੀ। ਹਾਂਜੀ, ਫਰਸਟ ਹੈਗਾ ਜੀ ਖਿਆਲੀ ਪੁਲਾਓ ਪਕਾਉਣਾ। ਹਾਂਜੀ, ਨਿਰੋਲ ਕਲਪਨਾ ਕਰਨਾ। ਹਾਂਜੀ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਜੀ, ਆਪਾਂ ਖਿਆਲਾਂ ਦੇ ਵਿੱਚ ਹੀ ਕੋਈ ਕਲਪਨਾ ਕਰੀ ਜਾਈਏ, ਠੀਕ ਹੈ ਜੀ, ਉਹਨੂੰ ਕਹਿੰਦੇ ਆ ਖਿਆਲੀ ਪੁਲਾਓ ਪਕਾਉਣਾ। ਖੁੱਬ ਠੱਪਣੀ, ਭੁਗਤ ਸਵਾਰਨੀ, ਠੀਕ ਹੈ ਜੀ। ਖੁੱਬ ਠੱਪਣੀ ਮਤਲਬ ਹੁੰਦਾ ਜੀ, ਇਹਦਾ ਅਰਥ ਹੈਗਾ ਜੀ ਭੁਗਤ ਸਵਾਰਨੀ। ਸਿਰ ਤੇ ਪੈਣਾ, ਸਿਰ ਤੇ ਪੈਣ ਦਾ ਮਤਲਬ ਹੁੰਦਾ ਜੀ ਮੁਸੀਬਤ ਆ ਪੈਣੀ, ਠੀਕ ਹੈ ਜੀ। ਸਿਰ ਤੇ ਪੈਰ ਰੱਖ ਕੇ ਨੱਚਣਾ, ਘਬਰਾਹਟ ਵਿੱਚ ਦੌੜਨਾ, ਠੀਕ ਹੈ ਜੀ। ਸਾਹ ਸੁੱਕਣਾ, ਡਰ ਜਾਣਾ। ਇੱਲ ਦਾ ਨਾ ਕੋਕੋ ਵੀ ਨਾ ਆਉਣਾ, ਅਨਪੜ੍ਹ ਹੋਣਾ, ਠੀਕ ਹੈ ਜੀ। ਇੱਕ ਅੱਖ ਨਾ ਵੇਖਣਾ, ਇੱਕੋ ਜਿਹਾ ਸਮਝਣਾ। ਪਾਣੀ ਪਾਣੀ ਹੋਣਾ, ਪਾਣੀ ਪਾਣੀ ਹੋਣ ਦਾ ਮਤਲਬ ਹੈ ਜੀ ਸ਼ਰਮਿੰਦਾ ਹੋਣਾ। ਨੱਕ ਨਕੇਲ ਪਾਉਣੀ, ਕਾਬੂ ਕਰਨਾ, ਠੀਕ ਹੈ ਜੀ। ਜ ਜਫਰ ਜਾਲਣਾ, ਮੁਸੀਬਤਾਂ ਝੱਲਣਾ। ਖੰਡ ਖੀਰ ਹੋ ਕੇ ਰਹਿਣਾ, ਰਲ ਮਿਲ ਕੇ ਰਹਿਣਾ। ਵਾਹ ਵਗਣੀ, ਪੁੱਠੀ ਪਰੰਪਰਾ, ਠੀਕ ਹੈ ਜੀ। ਸ਼ੇਰ ਦੀ ਮੁੱਛ ਨੂੰ ਫੜਨਾ, ਤਾਕਤਵਰ ਨੂੰ ਹੱਥ ਪਾਉਣਾ, ਠੀਕ ਹੈ ਜੀ। ਹੋਪ ਸੋ ਤੁਹਾਨੂੰ ਇਹ ਤੇਰਾਂ ਮੁਹਾਵਰੇ ਸਮਝ ਆਏ ਹੋਣਗੇ ਜੀ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ, thank you.